ਭਾਰਤੀ ਇਨਕਲਾਬੀ ਮਾਰਕਸਵਾਦੀ ਪਾਰਟੀ ਜ਼ਿੰਦਾਬਾਦ, ਭਾਰਤੀ ਇਨਕਲਾਬੀ ਮਾਰਕਸਵਾਦੀ ਪਾਰਟੀ ਜ਼ਿੰਦਾਬਾਦ। ਸੈਂਟਰ ਤੇ ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਾਂ ਨਾਲ ਵਾਅਦੇ ਕਰਨ ਦੇ ਵਾਅਦਾ ਕਰਕੇ ਮੁੱਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਰਤੀ ਇਨਕਲਾਬੀ ਮਾਰਕਸਵਾਦੀ ਪਾਰਟੀ ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ। ਕਿਸਾਨਾਂ, ਮਜ਼ਦੂਰਾਂ, ਨੌਜਵਾਨਾਂ ਦਾ ਏਕਾ ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ। ਭਾਰਤੀ ਇਨਕਲਾਬੀ ਮਾਰਕਸਵਾਦੀ ਪਾਰਟੀ ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ। ਲੋਕ ਵਿਰੋਧੀ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕ ਵਿਰੋਧੀ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਭਾਰਤੀ ਇਨਕਲਾਬੀ ਮਾਰਕਸਵਾਦੀ ਪਾਰਟੀ ਵੱਲੋਂ ਅੱਜ ਜਿਹੜਾ ਪੁਤਲਾ ਸਾੜਨ ਦਾ ਜਿਹੜਾ ਸੱਦਾ ਦਿੱਤਾ ਗਿਆ, ਇਹ ਸੱਦਾ ਇਸ ਕਰਕੇ ਦਿੱਤਾ ਗਿਆ ਆ ਵੀ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਵੱਲੋਂ ਇਸ ਬੜਬੋਲੀ ਸਰਕਾਰ ਦੇ ਖਿਲਾਫ ਖਟਕੜ ਕਲਾਂ ਮੋਰਚਾ ਲਾਇਆ ਹੋਇਆ। ਇਹ ਮੋਰਚਾ ਅਠਾਈ ਤਰੀਕ ਤੋਂ ਆਰੰਭ ਕੀਤਾ ਆ। ਲਗਾਤਾਰ ਵੱਖ-ਵੱਖ ਜ਼ਿਲ੍ਹਿਆਂ ਦੇ ਜਿਹੜੇ ਨੌਜਵਾਨ ਆ, ਉੱਥੇ ਲਗਾਤਾਰ ਜਾ ਰਹੇ ਆ, ਉੱਥੇ ਧਰਨੇ ਤੇ ਬਹਿੰਦੇ ਆ। ਜੇ ਇਸ ਸਰਕਾਰ ਨੇ ਹਰਾ ਪੈਨ ਚਲਾਉਣ ਦਾ ਵਾਅਦਾ ਕੀਤਾ ਸੀਗਾ, ਦਾਅਵਾ ਕੀਤਾ ਸੀਗਾ, ਉਸ ਸਰਕਾਰ ਤੋਂ ਹਾਲੇ ਤੱਕ ਹਰਾ ਪੈਨ ਨਹੀਂ ਚੱਲਿਆ ਹੈਗਾ। ਖਟਕੜ ਕਲਾਂ ਦੇ ਵਿੱਚ ਸਹੁੰ ਉਹਨੇ ਚੱਕੀ ਸੀਗੀ, ਇਸ ਕਰਕੇ ਉਹਨੂੰ ਸਹੁੰ ਚੇਤਾ ਕਰਾਉਣ ਵਾਸਤੇ ਉਹਨੂੰ ਉੱਥੇ ਅ, ਧਰਨਾ ਜਿਹੜਾ ਲਾਇਆ ਜਾ ਰਿਹਾ ਨੌਜਵਾਨ ਸਭਾ ਵੱਲੋਂ। ਤੇ ਤੁਹਾਨੂੰ ਸਾਰਿਆਂ ਨੂੰ ਪਤਾ, ਲੱਖਾਂ ਅਸਾਮੀਆਂ ਜਿਹੜੀਆਂ ਖਾਲੀ ਪਈਆਂ, ਹਾਲੇ ਵੀ ਸਰਕਾਰੀ ਦਫ਼ਤਰਾਂ ਦੇ ਵਿੱਚ ਸਰਕਾਰੀ ਕੰਮਕਾਜ ਜਿਹੜੇ ਉਸ ਢੰਗ ਨਾਲ ਹੋਣੇ ਚਾਹੀਦੇ ਨਹੀਂ ਹੋ ਰਹੇ। ਪੰਜਾਬ ਸਾਰੇ ਦੇ ਵਿੱਚ ਸਿਰਫ ਤੇ ਸਿਰਫ ਇੱਕ ਨੂੰ ਬੇਰੁਜ਼ਗਾਰੀ ਭੱਤਾ ਮਿਲਦਾ, ਉਹ ਵੀ ਡੇਢ ਸੌ ਰੁਪਈਆ। ਅੱਜ ਦੇ ਸਮੇਂ 'ਚ ਡੇਢ ਸੌ ਰੁਪਈਏ ਦੀ ਕਿੰਨੀ ਕੁ ਕੀਮਤ ਹੈ, ਆਪਾਂ ਸਾਰੇ ਜਾਣਦੇ ਹਾਂ। ਉੱਨੀ ਸੌ ਉਨਾਸੀ ਦਾ ਕਾਨੂੰਨ ਬਣਿਆ ਆ। ਜੇ ਇਹਨਾਂ ਨੂੰ, ਸਰਕਾਰਾਂ ਨੂੰ, ਸਾਡੇ ਹਾਕਮਾਂ ਨੂੰ ਜੇ ਫਿਕਰ ਹੋਵੇ ਤੇ ਉਹ ਕਾਨੂੰਨ ਵੀ ਬਦਲ ਸਕਦੇ ਆ ਤੇ ਬੇਰੁਜ਼ਗਾਰੀ ਭੱਤਾ ਵੀ ਦੇ ਸਕਦੇ ਆ, ਪਰ ਉਹਨਾਂ ਦੀ ਜਿਹੜੀ ਮਨਸ਼ਾ ਆ, ਉਹ ਬਿਲਕੁਲ ਅਜਿਹੀ ਨਹੀਂ ਹੈ। ਇਦਾਂ ਹੀ ਕਹਿੰਦੇ ਆ ਵੀ ਸੋਲਾਂ ਸਤਾਰਾਂ ਹਜ਼ਾਰ ਨੌਜਵਾਨ ਚੱਕ ਕੇ ਅਸੀਂ ਜੇਲ੍ਹਾਂ 'ਚ ਸੁੱਟ ਦਿੱਤਾ, ਉਹ ਸਮਗਲਰ ਬਣਾ ਕੇ ਸਿੱਟੇ ਆ। ਜੇ ਉਹ ਨਸ਼ਈ, ਅਸਲ ਦੇ ਵਿੱਚ ਨਸ਼ਈ ਆ ਬਹੁਤੇ ਉਹਨਾਂ ਦੇ ਵਿੱਚੋਂ ਸਮਗਲਰ ਗਿਣਤੀ ਦੇ ਹੋਣਗੇ। ਜੇ ਇੰਨੇ ਸਮਗਲਰ ਆ ਤਾਂ ਨਸ਼ਾ ਕਰਦੇ ਤਾਂ ਫਿਰ ਲੱਖਾਂ ਦੇ ਵਿੱਚ ਹੋਣਗੇ ਪੰਜਾਬ ਦੇ ਵਿੱਚ, ਅਹ ਜਿਹਦੇ ਬਾਰੇ ਇਹਨਾਂ ਦੇ ਇਸ ਸਰਕਾਰ ਦਾ ਕੋਈ ਪ੍ਰੋਗਰਾਮ ਨਹੀਂ। ਨੌਜਵਾਨ ਰੋਜ਼ ਮਰ ਰਹੇ ਆ, ਦੋ ਤਿੰਨ ਖਬਰਾਂ ਡੇਲੀ ਅਖਬਾਰਾਂ ਦੇ ਵਿੱਚ ਆਉਂਦੀਆਂ, ਤੇ ਇਹਨਾਂ ਨੂੰ ਨੌਜਵਾਨਾਂ ਨੂੰ ਬਚਾਉਣ ਵਾਸਤੇ ਨੌ ਇਹਨਾਂ ਦਾ ਇਸ ਸਰਕਾਰ ਦਾ, ਇਸ ਹਾਕਮਾਂ ਦੀ ਧਿਰ ਦਾ ਕੋਈ ਪ੍ਰੋਗਰਾਮ ਨਹੀਂ ਜਿਹੜਾ ਬੱਝਵਾਂ ਪ੍ਰੋਗਰਾਮ ਹੈ ਜਿਹਦੇ ਚ ਉਹਨਾਂ ਦੀਆਂ ਜਾਨਾਂ ਬਚਾਈ ਬਚਾਈਆਂ ਜਾ ਸਕਣ। ਅੱਜ ਜਾਨਾਂ ਦਾ ਸਵਾਲ ਖੜਾ ਹੋ ਗਿਆ ਆ। ਇਹ ਤਿੰਨ ਮੁੱਦੇ ਲੈ ਕੇ ਜਿਹੜੇ ਆ ਉਹ ਉੱਥੇ ਨੌਜਵਾਨ ਬੈਠੇ ਆ, ਤੇ ਬਾਕੀ ਜਿਹੜੀਆਂ ਇੱਥੇ ਲੋਕਲ ਮੰਗਾਂ ਆ, ਹੜ੍ਹਾਂ ਹੜ੍ਹ ਪੀੜਤਾਂ ਦੀਆਂ ਮੰਗਾਂ ਆ, ਹੋਰ ਸਾਡੀਆਂ ਮੰਗਾਂ ਆ, ਇਹ ਰੂਟੀਨ ਦੇ ਵਿੱਚ ਗਾਂਹ ਵੀ ਚੱਲਦੀਆਂ ਰਹਿਣਗੀਆਂ। ਪਰ ਅੱਜ ਦਾ ਅਸੀਂ ਰੋਸ ਦਾ ਪ੍ਰਗਟਾਵਾ, ਸਰਕਾਰ ਜਿਹੜੀ ਸੁੱਤੀ ਪਈ ਆ ਉਹਨੂੰ ਜਗਾਉਣ ਵਾਸਤੇ ਪੁਤਲਾ ਸਾੜ ਕੇ ਅਸੀਂ ਆਪਣੇ ਰੋਸ ਦਾ ਪ੍ਰਗਟਾਵਾ ਕਰ ਰਹੇ ਹਾਂ। ਸ਼ੁਕਰੀਆ ਜੀ।